ਕੇਂਦਰੀ ਮੰਤਰੀ ਅਤੇ ਸੁਖਬੀਰ ਬਾਦਲ ਦੀ ਪਤਨੀ ਹਰਸਿਮਰਤ ਕੌਰ ਬਾਦਲ ਵੱਲੋਂ ਆਪਣੇ ਮੌਜੂਦਾ ਹਲਕੇ ਬਠਿੰਡਾ ਤੋਂ ਹੀ ਚੋਣ ਲੜਨਾ ਤਕਰੀਬਨ ਤੈਅ ਹੈ। Punjab ਦੇ ਵਿੱਤ ਮੰਤਰੀ ਅਤੇ ਹਰਸਿਮਰਤ ਬਾਦਲ ਦੇ ਦਿਓਰ ਲੋਕ ਸਭਾ ਚੋਣਾਂ ਲੜਨ ਤੋਂ ਇਨਕਾਰੀ ਨੇ। ਕਾਂਗਰਸੀ ਖੇਮੇ ਵਿੱਚ ਬਠਿੰਡਾ ਤੋਂ ਹੀ ਮਹਿਲਾ ਉਮੀਦਵਾਰ ਉਤਾਰੇ ਜਾਣ ਤੇ ਵਿਚਾਰਾਂ ਹੋ ਰਹੀਆਂ ਨੇ, ਤਾਂ ਸੁਖਬੀਰ ਬਾਦਲ ਨੇ navjot Kaur Sidhu ਨੂੰ ਚੁਣੌਤੀਪੂਰਨ ਲਹਿਜ਼ੇ ਵਿੱਚ ਕਿਹਾ ਹੈ ਕਿ ਉਹ ਇੱਥੇ ਆ ਕੇ ਚੋਣਾਂ ਲੜ ਸਕਦੇ ਨੇ।
ਯਾਰ, ਮੈਨੂੰ ਤਾਂ ਕੋਈ ਮਰਜ਼ੀ ਆ ਜੇ, ਆਪਾਂ ਨੂੰ ਕੀ ਹੈ? ਉਹਨਾਂ ਦੀ ਪਾਰਟੀ ਦੀ ਆਪਣੀ ਥਿੰਕਿੰਗ ਹੈ।
ਸੁਖਬੀਰ ਬਾਦਲ ਨੇ ਹਰਸਿਮਰਤ ਬਾਦਲ ਦੇ ਟਵੀਟ ਸਹਾਰੇ ਆਪਣੇ ਚਚੇਰੇ ਭਰਾ ਮਨਪ੍ਰੀਤ ਬਾਦਲ ਤੇ ਵਾਰ ਕਰਦਿਆਂ ਕਿਹਾ ਕਿ ਮਨਪ੍ਰੀਤ ਨੇ ਜਦੋਂ ਤੋਂ ਖਜ਼ਾਨਾ ਮੰਤਰੀ ਦਾ ਅਹੁਦਾ ਸੰਭਾਲਿਆ, ਉਦੋਂ ਤੋਂ ਮੁਲਾਜ਼ਮਾਂ ਦੀਆਂ ਤਨਖਾਹਾਂ ਕਦੇ ਵੀ ਸਮਾਂ ਸਿਰ ਨਹੀਂ ਦਿੱਤੀਆਂ, ਜਦਕਿ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਹਰ ਮਹੀਨੇ ਨਵਾਂ ਪ੍ਰੋਜੈਕਟ ਲਾਇਆ ਕਰਨਗੇ, ਪਰ ਪਿਛਲੇ ਦੋ ਸਾਲਾਂ ਤੋਂ ਬਠਿੰਡਾ ਵਿੱਚ ਇੱਕ ਵੀ ਪ੍ਰੋਜੈਕਟ ਸ਼ੁਰੂ ਨਹੀਂ ਹੋਇਆ।
ਤਾਂ ਗੱਲ ਤਾਂ ਸਹੀ ਹੈ, ਸਾਰਾ ਕੁਝ ਹੀ ਬੰਦ ਹੀ ਕਰਤਾ। ਮੈਨੂੰ ਲੱਗਦਾ ਰੋਜ਼ ਹੀ ਇੱਥੇ ਟੀਚਰ ਮੁਲਾਜ਼ਮ ਨਾ ਤਨਖਾਹ ਦਿੰਦੇ ਆ, ਸਾਰੀਆਂ ਪੈਨਸ਼ਨਾਂ ਨਹੀਂ ਆਈਆਂ, ਸ਼ਗਨ ਨਹੀਂ ਹੈ, ਖਜ਼ਾਨਾ ਮੰਤਰੀ ਉਹ ਹੈ। ਸਾਡੇ ਟਾਈਮ 'ਚ ਹਰ ਹਰ ਮਹੀਨੇ ਆਉਂਦਾ ਸੀ ਸਾਰਾ ਸਮਾਨ।
ਉਹ ਤਾਂ ਸਟੇਟ 'ਚ ਵੀ ਸਰਕਾਰ ਉਹਨਾਂ ਦੀ ਹੈ ਜੀ, ਫਿਰ ਵੀ ਭੱਜ ਗਏ।
ਨੇ ਸਟੇਟ 'ਚ ਉਹੀ ਮੈਂ ਕਹਿੰਦਾ ਕਿ ਇਹਨਾਂ ਨੂੰ ਕੋਈ ਇੰਟਰਸਟ ਹੀ ਨਹੀਂ। ਤੁਸੀਂ ਦੇਖ ਲਓ, ਬਠਿੰਡੇ ਸ਼ਹਿਰ 'ਚ ਇੱਕ ਨਵੀਂ ਇੱਟ ਲੱਗੀ ਹੈ, ਕੋਈ ਨਵੀਂ ਚੀਜ਼ ਦਿੱਤੀ ਹੈ, ਕੋਈ ਯਾਦ ਹੈ? ਮੈਂ ਉਹਦੀ ਸਪੀਚ ਪੜ੍ਹਦਾ ਹੁੰਦਾ ਸੀ, ਹਰ ਮਹੀਨੇ ਇੱਕ ਫੈਕਟਰੀ ਲਾਉਂਗਾ ਇੱਥੇ। ਤੁਸੀਂ ਤਾਂ ਸੁਣੀ ਹੋਣੀ ਹੈ ਮੈਨੂੰ ਲੱਗਦਾ, ਹਰ ਮਹੀਨੇ ਇੱਕ ਫੈਕਟਰੀ। ਉਹ ਤਾਂ ਮਹਾ ਗੱਪੀ ਆ, ਜਿੰਨੇ ਆ ਜਿੰਨੇ ਕਾਂਗਰਸੀ ਆ ਸਾਰੇ ਮਹਾ ਗੱਪੀ ਆ।
ਨਾਲ ਹੀ ਉਹਨਾਂ ਨੇ ਕਾਂਗਰਸ ਦੇ ਚੋਣ ਮੈਨੀਫੈਸਟੋ ਨੂੰ ਲਪੇਟ ਵਿੱਚ ਲੈਂਦਿਆਂ ਕਿਹਾ ਹੈ ਕਿ ਇਹ ਵਾਅਦੇ ਕਰਨ ਜੋਗੇ ਨੇ ਪਰ ਵਫਾ ਨਹੀਂ ਕਰਦੇ। ਉਹਨਾਂ ਨੇ ਕਿਹਾ ਹੈ ਕਿ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਪਰ ਫਿਰ ਵੀ ਵਾਅਦੇ ਪੂਰੇ ਨਹੀਂ ਕੀਤੇ। ਉਹਨਾਂ ਨੇ ਮੁੱਖ ਮੰਤਰੀ ਖਿਲਾਫ ਅਪਰਾਧਿਕ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ।
ਆਏ ਆਏ ਮੈਂ ਉਹਨਾਂ ਨੂੰ ਐਗਰੀ ਕਰਦਾ, ਕਿਉਂਕਿ ਅੱਜ ਅੱਜ ਕੱਲ੍ਹ ਮੈਨੀਫੈਸਟੋਜ਼ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ। ਕੈਪਟਨ ਸਾਹਿਬ ਜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਦਸ਼ਮੇਸ਼ ਪਿਤਾ ਦੇ ਚਰਨਾਂ ਦੀ ਸਹੁੰ ਖਾਧੀ ਹੈ ਕੈਪਟਨ ਸਾਹਿਬ ਨੇ। ਤੁਸੀਂ ਦੇਖ ਲਓ, ਗੁਰੂ ਸਾਹਿਬਾਨ ਦੀ ਸਹੁੰ ਖਾ ਕੇ ਉਹਨਾਂ ਨੇ ਕੁਝ ਗੱਲਾਂ ਕਹੀਆਂ। ਤੁਸੀਂ ਦੇਖੋ, ਆਮ ਜਨਤਾ ਨੂੰ ਇਹ ਤੋਂ ਵੱਡਾ ਧੋਖਾ ਕੀ ਹੋ ਸਕਦਾ? ਤੁਸੀਂ ਜੇ ਜੇ ਐਡੀ ਵੱਡੀ ਸਹੁੰ ਖਾ ਕੇ ਤੁਸੀਂ ਕਹੋਗੇ ਆਹ ਚੀਜ਼ਾਂ ਦਊਂਗਾ, ਉਹਦਾ ਮੁੱਕਰ ਜੋ, ਆਹ ਤਾਂ it's like ਮਤਲਬ ਕ੍ਰਿਮੀਨਲ ਐਕਟ ਆਹ ਤਾਂ ਨਾ, this should be like treated as a criminal act and case should be registered.
Bathinda ਵਿੱਚ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਬਾਦਲ ਦੀ ਅਗਵਾਈ 'ਚ ਕਾਂਗਰਸੀ ਨੇਤਾ ਸੁਖਦੇਵ ਸਿੰਘ ਚਾਹਲ akali dal ਵਿੱਚ ਸ਼ਾਮਿਲ ਹੋਏ। ਇਸ ਮੌਕੇ ਸੁਖਬੀਰ ਬਾਦਲ ਨੇ ਬਠਿੰਡਾ ਸੀਟ ਦੇ ਮੁਕਾਬਲੇ ਬਾਰੇ ਕਿਹਾ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਵੀ ਮੈਦਾਨ ਵਿੱਚ ਆ ਜਾਵੇ। ਬਠਿੰਡਾ ਤੋਂ ਧਰਮਚੰਦਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।